ਹਲਕਾ ਰਾਜਪੁਰਾ ਤੇ ਮਾਲਵਾ ਦੇ ਅਲੂਕਾ ਦੀ ਲੰਬੇ ਸਮੇਂ ਦੀ ਮੰਗ ਪੂਰੀ ਹੋਈ ਕੇਂਦਰ ਸਰਕਾਰ ਵੱਲੋਂ ਰਾਜਪੁਰਾ ਤੋਂ ਚੰਡੀਗੜ੍ਹ ਮੁਹਾਲੀ ਲਈ ਨਵੇਂ ਰੇਲਵੇ ਲਾਈਨ ਪ੍ਰੋਜੈਕਟ ਨੂੰ ਮਨਜ਼ੂਰੀ ਮਿਲੀ ਇਸ ਪ੍ਰੋਜੈਕਟ ਦੀ ਲਾਗਤ 433 ਕਰੋੜ ਰੁਪਏ ਅਤੇ 2 ਸਾਲਾਂ ਵਿੱਚ ਹੀ ਮੁਕੰਮਲ ਹੋ ਜਾਵੇਗੀ ਭਾਜਪਾ ਹਲਕਾ ਇੰਚਾਰਜ ਜਗਦੇਸ਼ ਕੁਮਾਰ ਜੋਗਾ ਨੇ ਕਿਹਾ ਕਿ ਸੁਨਾਲਾ ਰਾਜਪੁਰਾ ਭਾਰਤ ਦਾ ਵੱਡਾ ਇੰਡਸਟਰੀਅਲ ਹੱਬ ਬਣੇਗਾ ਅਤੇ ਲੋਕਾਂ ਲਈ ਚੰਡੀਗੜ੍ਹ ਮੋਹਾਲੀ ਪਹੁੰਚਣਾ ਆਸਾਨ ਅਤੇ ਸਸਤਾ ਹੋ ਜਾਵੇਗਾ। ਉਨ੍ਹਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਰੇਲਵੇ ਮਨਿਸਟਰ ਅਸ਼ਵਨੀ ਅਤੇ ਰੇਲ ਰਾਜ ਮੰਤਰੀ ਨਵਨੀਤ ਸਿੰਘ ਬਿੱਟੂ ਅਤੇ ਸਾਫ ਦਾ ਮੈਂਬਰ ਪਾਰਲੀਮੈਂਟ ਮਹਾਰਾਣੀ ਪੰਡਿਤ ਕੋਰ ਦਾ ਧੰਨਵਾਦ ਕੀਤਾ। ਰਾਜਪੁਰਾ ਤੋਂ ਦੀਪਕ ਕੁਮਾਰ ਦੀ ਖਾਸ ਰਿਪੋਰਟ ਚਾਹੋਗੇ ਇਹ ਜੋ ਰੇਲਵੇ ਪ੍ਰੋਜੈਕਟ ਪਾਸ ਹੋਇਆ ਰਾਜਪੁਰ ਦੇਖੋ ਜਿਹੜਾ ਹੈ ਰਾਜਪੁਰਾ ਤੋਂ ਮੋਵਾਲੀ ਤੱਕ ਰੇਲਵੇ ਲਿੰਕ ਜਿਹੜਾ ਜੋੜਿਆ ਗਿਆ ਹੈ ਜਿਹੜਾ ਕਿ 443 ਕਰੋੜ ਰੁਪਏ ਇਨਵੈਸਟਮੈਂਟ ਹੋਈ ਹੈ ਤੇ ਜਿਹਦੇ ਵਿੱਚੋਂ 200 ਕੁਝ ਕਰੋੜ ਰੁਪਏ ਆ 208 ਕਰੋੜ ਹੋਏ ਮੇਰੇ ਖਿਆਲ ਸੈਂਟਰ ਸਰਕਾਰ ਨੇ ਜਾਰੀ ਕੀਤਾ ਤੇ ਮੈਂ ਕਹਿ ਸਕਦਾ 50 ਸਾਲਾਂ ਤੋਂ ਲੋਕਾਂ ਦੀ ਡਿਮਾਂਡ ਸੀ ਕਿ ਰਾਜਪੁਰਾ ਮੋਹਲੀ ਲਿੰਕ ਰੇਲਵੇ ਲਿੰਕ ਜੋੜਿਆ ਜਾਵੇ ਤੇ ਮੈਂ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਸਾਡੇ ਮਾਨਯੋਗ ਰੇਲਵੇ ਮੰਤਰੀ ਅਸ਼ੋਨੀ ਵੈਸ਼ਨੂੰ ਜੀ ਦਾ ਸਾਡੇ ਮਾਨਯੋਗ ਰਾਜੇ ਮੰਤਰੀ ਰਵਨੀਤ ਬਿੱਟੂ ਜੀ ਦਾ ਖਾਸ ਤੌਰ ਤੇ ਮੈਂ ਧੰਨਵਾਦ ਕਰਦਾ ਸਾਡੇ ਸਾਬਕਾ ਪਾਰਲੀਮੈਂਟ ਮੈਂਬਰ ਸਾਬਕਾ ਮੰਤਰੀ ਮਹਾਰਾਣੀ ਪ੍ਰਨੀਤ ਕੌਰ ਜੀ ਦਾ ਜਿਹੜਾ ਕਿ ਉਹਨਾਂ ਦੇ ਸਾਦਕਾ ਜਿਹੜਾ ਅੱਜ ਇਹ ਰਾਜਪੁਰੇ ਨੂੰ ਤੇ ਮਾਲਵਾ ਨੂੰ ਮੈਂ ਕਹਿ ਸਕਦਾ ਪੰਜਾਬ ਦੇ ਲੋਕਾਂ ਨੂੰ ਅੱਜ ਸੁਗਾਤ ਮਿਲੀ ਹੈ ਤੇ ਮੈਂ ਇਹ ਵੀ ਕਹਿ ਸਕਦਾ ਵੀ ਇਹ ਇਕੱਲਾ ਰਾਜਪੁਰਾ ਨੂੰ ਨਹੀਂ ਫਾਇਦਾ ਹੋਇਆ ਇਹ ਪੂਰੇ ਮਾਲਵਾ ਨੂੰ ਫਾਇਦਾ ਹੋਇਆ ਕਿਉਂ ਇਹ ਜਿਹੜਾ ਲਿੰਕ ਜੁੜਿਆ ਏ ਪਟਿਆਲਾ ਸੰਗਰੂਰ ਬਠਿੰਡਾ ਸਾਰਿਆਂ ਦਾ ਲਿੰਕ ਜੁੜਿਆ ਤੇ ਸਭ ਤੋਂ ਜਿਹੜਾ ਵੱਡਾ ਫਾਇਦਾ ਹੋਇਆ ਉਹ ਸਾਡੇ ਅਲਕਾ ਰਾਜਪੁਰਾ ਵਾਸੀਆਂ ਨੂੰ ਹੋਇਆ ਕਿਉਂ ਕਿਉਂਕਿ ਦੇਖੋ ਇਸ ਲਿੰਕ ਜੁੜਨ ਨਾਲ ਇੱਕ ਤਾਂ ਰਾਜਪੁਰਾ ਚ ਇੰਡਸਟਰੀ ਵੀ ਵਧੂਗੀ ਵਪਾਰ ਵੀ ਵਧੂਗਾ ਤੇ ਦੂਜਾ ਜਿਹੜਾ ਸਾਡਾ ਇੱਥੇ ਰਾਜਪੁਰਾ ਤੋਂ ਜਿਹੜੇ ਚੰਡੀਗੜ੍ਹ ਰੋਜ਼ ਜਿਹੜੇ ਜਾਂ ਕੋਈ ਜੋਬ ਕਰਦੇ ਨੇ ਜਾਂ ਸਾਡੇ ਬੱਚੇ ਉੱਥੇ ਪੜ੍ਹਦੇ ਨੇ ਤੇ ਕਈਆਂ ਦਾ ਵਪਾਰ ਵੀ ਹੈ ਉਹਨਾਂ ਨੂੰ ਬਹੁਤ ਵੱਡਾ ਫਾਇਦਾ ਹੋਇਆ ਤੇ ਜਿਹੜਾ ਮੈਂ ਕਹਿ ਸਕਦਾ ਵੀ ਜਿਹੜਾ ਇੱਥੋਂ ਅੱਜ ਆਪਾਂ ਬਾਈ ਰੋਡ ਚੰਡੀਗੜ੍ਹ ਜਾਈਏ ਡੇਢ ਤੋਂ ਲੈ ਕੇ 2 ਘੰਟੇ ਦਾ ਸਫ਼ਰ ਹੁੰਦਾ ਤੇ ਦੂਜੀ ਗੱਲ ਇੱਕ ਤਾਂ ਇਹ ਸਫ਼ਰ ਜਿਹੜਾ ਡੇਢ ਦੋ ਘੰਟੇ ਲੱਗਦੇ ਸੀ ਉਹਦਾ ਘੰਟਾ ਰਹਿ ਜਾਏਗਾ ਤੇ ਬਾਈ ਰੋਡ ਮਹਿੰਗਾ ਪੈਂਦਾ ਸੀਗਾ ਜਿਹੜਾ ਕਿ ਇਹ ਬਹੁਤ ਸਸਤਾ ਹੋਏਗਾ ਬਹੁਤ ਵੱਡਾ ਫਾਇਦਾ ਹੋਏਗਾ ਤੇ ਦੂਜੀ ਗੱਲ ਮੈਂ ਤੁਹਾਡੇ ਰਾਹੀਂ ਦੱਸਣਾ ਚਾਹਨਾ ਵੀ ਰਾਜਪੁਰਾ ਕੱਲਾ ਪੰਜਾਬ ਦਾ ਨਹੀਂ ਪੂਰੇ ਹਿੰਦੁਸਤਾਨ ਦਾ ਇਹ ਇੰਡਸਟਰੀ ਹੱਬ ਬਣਨ ਜਾ ਰਿਹਾ ਜਿਹੜਾ ਕਿ ਬਹੁਤ ਵੱਡਾ ਫਾਇਦਾ ਹੋਣ ਜਾ ਰਿਹਾ ਰਾਜਪੁਰਾ ਜਿਕ ਜਿਹੜਾ ਪ੍ਰੋਜੈਕਟ ਜਿਹੜਾ ਹੈਗਾ ਇਹ ਸ਼ੁਰੂ ਕਦ ਤੱਕ ਹੋ ਜਾਏਗਾ ਤੇ ਤੇ ਕਦ ਤੱਕ ਮੁਕੰਮਲ ਹੋਣ ਦੀ ਸਭਾ ਇਹ ਜਿਹੜਾ ਪ੍ਰੋਜੈਕਟ ਹੈ ਜੀ 2 ਸਾਲਾਂ ਦੇ ਅੰਦਰ ਅੰਦਰ ਇਹ ਪ੍ਰੋਜੈਕਟ ਪੂਰਾ ਹੋ ਜਾਏਗਾ ਤੇ ਜਿਹਦੇ ਵਿੱਚ ਮੈਂ ਪਹਿਲਾਂ ਵੀ ਦੱਸਿਆ 209 ਕਰੋੜ ਰੁਪਇਆ 203 ਕਰੋੜ ਰੁਪਇਆ 203 ਕਰੋੜ ਰੁਪਇਆ ਸਰਕਾਰ ਨੇ ਜਾਰੀ ਵੀ ਕਰ ਦਿੱਤਾ ਹੈ ਹਲਕਾ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਕਿ ਕੁਛ ਦੀ ਇਲਾਕੇ ਨੂੰ ਦੇਖਣ ਨੂੰ ਮਿਲ ਰਹੀ ਹੈ ਜੋ 50 ਸਾਲਾਂ ਤੋਂ ਡਿਕਰ ਸੀ ਸੈਂਟਰ ਸਰਕਾਰ ਵੱਲੋਂ ਅਜੋਨਾਂ ਨੂੰ ਤੋਹਫਾ ਦਿੱਤਾ ਗਿਆ ਦੇਖੋ ਮੈਂ ਆਪਣੇ ਵੱਲੋਂ ਵੀ ਭਾਰਤੀ ਜਨਤਾ ਪਾਰਟੀ ਵੱਲੋਂ ਵੀ ਮੈਂ ਹਲਕਾ ਰਾਜਪੁਰਾ ਵਸਿਆ ਨੂੰ ਲੱਖ ਲੱਖ ਵਧਾਈ ਵੀ ਦਿੰਦਾ ਤੇ ਮੈਂ ਹਲਕਾ ਰਾਜਪੁਰਾ ਵੱਲੋਂ ਤੇ ਹਲਕਾ ਰਾਜਪੁਰਾ ਦੇ ਵਸਿਆਵਾਂ ਵੱਲੋਂ ਵੀ ਮੈਂ ਇੱਕ ਵਾਰੀ ਫਿਰ ਅਸੀਂ ਆਪਣੇ ਮਾਨਯੋਗ ਪ੍ਰਧਾਨ ਮੰਤਰੀ ਜੀ ਦਾ ਰੇਲਵੇ ਮੰਤਰੀ ਜੀ ਦਾ ਤੇ ਆਪਣਾ ਰੇਲਵੇ ਰਾਜ ਮੰਤਰੀ ਜੀ ਦਾ ਖਾਸ ਤੌਰ ਤੇ ਮਹਾਰਾਣੀ ਪ੍ਰਨੀਤ ਕੌਰ ਜੀ ਦਾ ਮੈਂ ਇਹ ਵੀ ਕਹਿ ਸਕਦਾ ਜਿਹਦੇ ਵਿੱਚ ਮਹਾਰਾਣੀ ਪ੍ਰਨੀਤ ਕੌਰ ਜੀ ਦਾ ਬਹੁਤ ਵੱਡਾ ਰੋਲ ਹੈ ਉਹ ਵੀ ਕਾਫੀ ਸਮੇਂ ਤੋਂ ਮੰਗ ਕਰ ਰਹੇ ਸੀ ਲੜੇ ਵੀ ਨੇ ਉੱਥੇ ਸੰਸਦ ਦੇ ਚ ਆਪਣੇ ਪਾਰਲੀਮੈਂਟ ਦੇ ਚ ਤੇ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ ਰਾਜਪੁਰਾ ਦੇ ਲੋਕਾਂ ਵੱਲੋਂ ਵੀ ਥੈਂਕ ਯੂ